10 ਲੱਖ ਇੱਕ ਪਰਿਵਾਰ ਦਾ ਆ ਤੇ ਟੋਟਲ ਪਾਪੂਲੇਸ਼ਨ ਹੈਗੀ ਆ 3 ਕਰੋੜ ਰਫਲੀ ਪੰਜਾਬ ਦੀ, ਠੀਕ ਹੈ ਜੀ। ਤੇ 3 ਕਰੋੜ ਦੇ ਹਿਸਾਬ ਨਾਲ ਹੁਣ ਜਿਹੜਾ ਬਜਟ ਆ, ਮੈਂ ਹੈਰਾਨ ਰਹਿ ਗਿਆ ਪੜ੍ਹ ਕੇ, 9 ਜੁਲਾਈ 2025 ਐਸੇ ਸਾਲ ਦੇ ਟ੍ਰਿਬਿਊਨ ਦੇ ਸ਼ਾਇਦ ਫਰੰਟ ਪੇਜ ਤੇ ਖਬਰ ਆ ਵੀ ਜਿਹੜੀ ਇਹ ਸਕੀਮ ਸੀਗੀ ਆਪਣੇ ਹੈਲਥ ਇੰਸ਼ੋਰੈਂਸ ਵਾਲੀ, ਇਹ ਸਕੀਮ ਦਾ ਇਹਨਾਂ ਨੇ ਬਜਟ ਐਸੇ ਸਾਲ ਜਦੋਂ ਬਜਟ ਪੇਸ਼ ਕੀਤਾ 2025-26 ਦਾ, ਮਈ, ਆਪਣੇ ਮਾਰਚ ਮਹੀਨੇ ਦੇ ਵਿੱਚ, ਉਹਦੇ ਵਿੱਚ ਤੁਸੀਂ ਅੰਦਾਜ਼ਾ ਲਾਓ ਕਿ ਬਜਟ ਕਿੰਨਾ ਰੱਖਿਆ ਹੋਊਗਾ ਇਸ ਸਕੀਮ ਵਾਸਤੇ। ਮੈਂ ਹੈਰਾਨ ਰਹਿ ਗਿਆ ਰਕਮ ਪੜ੍ਹ ਕੇ, 778 ਕਰੋੜ, 778। 2 ਕਰੋੜ ਹੋਰ ਪਾ ਕੇ ਮੈਂ ਇਹਨੂੰ 780 ਕਰੋੜ ਕਰ ਦਿੰਦਾ ਰਫਲੀ। ਹੁਣ 780 ਕਰੋੜ ਆ ਤੇ ਹੁਣ ਜਿਹੜੇ ਪਰਿਵਾਰਾਂ ਨੂੰ ਅਗਰ ਆਪਾਂ ਅੱਗੇ ਟ੍ਰਿਕਲ ਡਾਊਨ ਕਰਕੇ ਤਾਂ ਇੰਡੀਵਿਜੂਅਲ ਤੱਕ ਹੀ ਜਾਣਾ ਨਾ, ਇੱਕ ਪਰਿਵਾਰ 'ਚ ਪੰਜ ਮੈਂਬਰ ਨੇ, ਛੇ ਨੇ, ਤੇ ਕੁੱਲ ਮਿਲਾ ਕੇ ਸਾਰੇ ਪਰਿਵਾਰ ਕਵਰ ਨੇ, ਮੀਨਸ ਪੰਜਾਬ ਦੀ ਸਾਰੀ ਜਿਹੜੀ ਆਪਾਂ ਡੋਮਿਸਾਈਲ ਕਹਿ ਲਈਏ, ਪੰਜਾਬ ਦੀ ਸਾਰੀ ਪਾਪੂਲੇਸ਼ਨ ਜਿਹੜੀ ਉੱਥੇ ਰਹਿੰਦੀ ਆ, 3 ਕਰੋੜ ਰਫਲੀ। ਹੁਣ 3 ਕਰੋੜ ਲੋਕਾਂ ਵਾਸਤੇ ਬਜਟ ਹੈਗਾ 780 ਕਰੋੜ। ਹੁਣ 780 ਬਟਾ 780 ਕਰੋੜ ਨੂੰ ਡਿਵਾਈਡ ਕਰ ਦਿਓ 3 ਕਰੋੜ ਨਾਲ, ਕਰੋੜ ਦੇ ਨਾਲ ਕਰੋੜ ਕੈਂਸਲ ਹੋ ਗਿਆ, ਸੱਤ ਜ਼ੀਰੋਆਂ ਕਰੋੜ ਇੱਕ ਉਹਦੇ ਮਗਰ। ਬਚਿਆ ਕੀ? 780 ਦੇ ਮਗਰ ਨੂੰ ਡਿਵਾਈਡ ਕਰ ਦਿਓ 3 ਦੇ ਨਾਲ। ਮੇਰਾ ਖਿਆਲ ਆ 260 ਰੁਪਏ ਇੱਕ ਬੰਦੇ ਵਾਸਤੇ ਇਹ ਆਏ ਹੈਗੇ ਨੇ, ਜਿਹੜਾ 10 ਲੱਖ ਇਹ ਦੱਸ ਰਹੇ ਨੇ।
260 ਰੁਪਏ ਬਚ ਗਏ।